ਸਤਿ ਸ੍ਰੀ ਅਕਾਲ ਸਭ ਨੂੰ ਦੋਸਤੋ। ਜੋ ਦੋਸਤ credit card ਵਰਤਦੇ ਹਨ, ਚਾਹੇ ਉਹ ਕਿਸੇ ਵੀ bank ਦਾ ਹੈ, ਉਹ ਆਪਣੇ credit card ਆਫਲਾਈਨ ਅਤੇ ਔਨਲਾਈਨ ਦੋਵੇਂ ਥਾਵਾਂ 'ਤੇ ਵਰਤਦੇ ਹਨ। ਭਾਵ ਉਹ ਔਨਲਾਈਨ ਸ਼ੋਪਿੰਗ ਵੀ ਕਰਦੇ ਹਨ ਅਤੇ ਭਾ ਅਤੇ ਆਫਲਾਈਨ ਵੀ ਸ਼ੋਪਿੰਗ ਕਰਦੇ ਹਨ, ਪਰ ਉਹ ਆਪਣੇ ਜੋ credit card ਦਾ ਬਿੱਲ ਹੁੰਦਾ ਹੈ, ਉਹਨਾਂ ਨੂੰ ਆਪਣੇ ਡਿਊ ਡੇਟ ਤੋਂ ਪਹਿਲਾਂ ਹੀ ਭਰਨਾ ਪੈਂਦਾ ਹੈ, ਜਾਂ ਫਿਰ ਅਗਰ ਉਹ ਡਿਊ ਡੇਟ ਤੋਂ ਬਾਅਦ ਵਿੱਚ ਭਰਦੇ ਹਨ ਤਾਂ bank ਆਪਣੇ ਵੱਲੋਂ ਉਹਨਾਂ 'ਤੇ ਪੈਨਲਟੀ ਲਾਉਂਦੇ ਹਨ। ਅਲੱਗ-ਅਲੱਗ bank ਦੀ ਅਲੱਗ-ਅਲੱਗ ਪੈਨਲਟੀ ਹੁੰਦੀ ਹੈ ਅਤੇ ਅਲੱਗ-ਅਲੱਗ ਜੁਰਮਾਨਾ ਹੁੰਦਾ ਹੈ, ਜਿਸ ਕਾਰਨ ਉਹ ਆਪਣਾ ਹਜ਼ਾਰ ਜਾਂ ਪੰਜ ਸੌ ਰੁਪਇਆ ਅਦਾ ਕਰ bank ਨੂੰ ਅਦਾ ਕਰਦੇ ਹਨ। ਪਰ ਰਿਜ਼ਰਵ ਬੈਂਕ ਆਫ ਇੰਡੀਆ ਵੱਲੋਂ ਇਹਨਾਂ bank ਸਾਰੇ ਬੈਂਕਾਂ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਹਨ ਕਿ ਉਹ ਇਹਨਾਂ credit card ਧਾਰਕਾਂ ਨੂੰ ਕੋਈ ਐਕਸਟਰਾ ਪੈਨਲਟੀ ਨਹੀਂ ਲਾਉਣਗੇ। ਉਹਨਾਂ ਵੱਲੋਂ ਇੱਕ ਹਦਾਇਤ ਇਹ ਵੀ ਲਾਗੂ ਕੀਤੀ ਗਈ ਹੈ ਕਿ ਅਗਰ ਕਿਸੇ ਦਾ credit card ਦਾ ਜੋ ਬਿੱਲ ਹੈ ਅਠਾਈ ਫਰਵਰੀ ਦਾ ਹੈ, ਤਾਂ ਉਹ ਆਪਣਾ ਬਿੱਲ ਤਿੰਨ ਮਾਰਚ ਤੱਕ ਅਦਾ ਕਰ ਸਕਦਾ ਹੈ। ਉਹਨਾਂ ਨੂੰ ਤਿੰਨ ਦਿਨ ਦਾ ਗ੍ਰੇਸ ਪੀਰੀਅਡ ਦਿੱਤਾ ਜਾਂਦਾ ਹੈ। ਅਗਰ ਉਹ ਤਿੰਨ ਦਿਨ ਤੋਂ ਬਾਅਦ ਵਿੱਚ ਜੋ ਪੇਮੈਂਟ ਹੈ ਉਹ ਕਲੀਅਰ ਕਰਦੇ ਹਨ, ਤਾਂ ਉਹਨਾਂ ਨੂੰ ਉਸ ਦਾ ਪੈਨਲਟੀ ਭਾਵ ਵਿਆਜ ਵੀ ਦੇਣਾ ਪਵੇਗਾ, ਪਰ ਉਹਨਾਂ ਨੂੰ ਤਿੰਨ ਦਿਨ ਦੇ ਅੰਦਰ ਅੰਦਰ ਕੋਈ ਵਿਆਜ, ਕੋਈ ਪੈਨਲਟੀ ਐਕਸਟਰਾ ਚਾਰਜ ਨਹੀਂ ਪਵੇਗਾ। ਸੋ ਆਸ ਕਰਦਾ ਹਾਂ ਕਿ ਤੁਹਾਨੂੰ ਇਸ ਵੀਡੀਓ ਵਿੱਚ ਕੋਈ ਸਮਝ ਲੱਗਿਆ ਹੋਵੇਗਾ, ਤਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।